3 ਜੁਲਾਈ 1987 ਦਾ ਉਹ ਦਿਨ ਹੈ ਜਿੱਦਣ ਇੱਕ ਐਸੀ ਘਟਨਾ ਵਾਪਰੀ ਜਿਸ ਘਟਨਾ ਨੂੰ ਸੁਣ ਕੇ ਸਾਰਿਆਂ ਦੇ ਦਿਲ ਰੋਏ ਸੀਗੇ। ਕੀ ਘਟਨਾ ਵਾਪਰੀ ਸੀ ਤੇ ਕਿਹਦੇ ਨਾਲ ਵਾਪਰੀ ਸੀਗੀ, ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਦਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਜੇ ਇਤਿਹਾਸ ਦੇ ਬਾਰੇ ਜਾਣਕਾਰੀ ਹੋਵੇਗੀ ਤੇ ਤੁਹਾਨੂੰ ਪਤਾ ਹੋਵੇਗਾ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਉੱਤੇ ਬਿਠਾਉਣ ਤੋਂ ਪਹਿਲਾਂ ਦੇਗੇ ਦੇ ਵਿੱਚ ਉਬਾਲਿਆ ਗਿਆ ਸੀਗਾ। ਤੇ ਫਿਰ ਐਸੀ ਘਟਨਾ ਇੱਕ ਚਾਂਦਨੀ ਚੌਂਕ ਦੇ ਅੰਦਰ ਫੇਰ ਵਾਪਰਦੀ ਹੈ ਜਦੋਂ ਭਾਈ ਦਿਆਲਾ ਜੀ ਨੂੰ ਦੇਗੇ ਦੇ ਵਿੱਚ ਉਬਾਲਿਆ ਜਾਂਦਾ ਹੈ। ਗੁਰੂ ਸਾਹਿਬਾਨ ਨੂੰ ਤੇ ਸਿੱਖ ਨੂੰ ਦੋਨਾਂ ਨੂੰ ਦੇਗੇ ਦੇ ਵਿੱਚ ਉਬਾਲਿਆ ਜਾਂਦਾ ਹੈ। ਇਹ ਅਸੀਂ ਇਤਿਹਾਸ ਬਹੁਤ ਵਾਰੀ ਪੜ੍ਹਿਆ ਸੁਣਿਆ ਹੈ। ਕੀ ਤੁਹਾਨੂੰ ਪਤਾ ਹੈ ਕਿ ਥੋੜੇ ਚਿਰ ਪਹਿਲਾਂ ਵੀ ਇੱਕ ਸਿੱਖ ਨੂੰ ਦੇਗੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ ਸੀ? ਜੇ ਨਹੀਂ ਪਤਾ ਤਾਂ ਸੁਣਿਓ। ਉਹ ਸੀਗੇ ਭਾਈ ਗੁਰਦੇਵ ਸਿੰਘ ਦੇਬੂ, ਜਿਨ੍ਹਾਂ ਦਾ ਨਾਮ ਗੁਰਦੇਵ ਸਿੰਘ ਆ ਤੇ ਪਿਆਰ ਦੇ ਨਾਲ ਸਾਰੇ ਦੇਬੂ ਦੇਬੂ ਕਹਿੰਦੇ ਸੀ। ਪੁਲਿਸ ਨੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ, ਖਾੜਕੂ ਕਹਿ ਕੇ ਚੁੱਕ ਲਿਆ। ਜਦੋਂ ਜੇਲ੍ਹ ਦੇ ਅੰਦਰ ਲਿਆਂਦਾ, ਥਾਣੇ ਦੇ ਅੰਦਰ ਉਹਨਾਂ ਨੂੰ ਬਹੁਤ ਕੁੱਟਿਆ ਮਾਰਿਆ ਗਿਆ, ਬਹੁਤ ਜ਼ੁਲਮ ਉਹਨਾਂ ਦੇ ਉੱਤੇ ਕੀਤਾ ਗਿਆ। ਜ਼ੁਲਮ ਇੰਨਾ ਕੀਤਾ ਗਿਆ ਕਿ ਨਾ ਤਾਂ ਉਹ ਚੰਗੀ ਤਰ੍ਹਾਂ ਬੈਠ ਸਕਦੇ ਸੀ ਤੇ ਨਾ ਤੁਰ ਸਕਦੇ ਸੀ। ਇਕੱਲੀ ਇੱਥੇ ਬੱਸ ਨਹੀਂ ਹੋਈ ਸੀਗੀ, ਉਹਨਾਂ ਨੂੰ ਜਲੰਧਰ ਦੇ ਲਾਗੇ ਬਸੰਤ ਵਿਹਾਰ ਦੇ ਕੋਲ ਇੱਕ ਗੁੜ ਦੀ ਘਲਾੜੀ ਸੀਗੀ, ਜਿਹਦੇ ਵਿੱਚ ਗੁੜ ਬਣਦਾ ਨਾ, ਗੁੜ ਪਾਇਆ ਜਾਂਦਾ ਗਰਮ ਗਰਮ ਵੱਡੇ ਭਾਂਡੇ ਵਿੱਚ। ਉੱਥੇ ਗੁੜ ਦੀ ਘਲਾੜੀ ਦੇ ਉੱਤੇ ਉਹਨਾਂ ਨੂੰ ਇੱਕ ਵੱਡੇ ਦੇਗੇ ਦੇ ਵਿੱਚ, ਜਿਹਨੂੰ ਆਪਾਂ ਦੇਗ ਕਹਿ ਦਿੰਦੇ ਹਾਂ, ਪਾਣੀ ਗਰਮ ਕਰਕੇ ਉਹਨਾਂ ਨੂੰ ਉਸ ਦੇਗ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਵੀ ਗਰਮ ਪਾਣੀ ਵਿੱਚ ਉਬਾਲਿਆ ਗਿਆ। ਆਖਰ ਨੂੰ ਜ਼ਿੰਦਗੀ ਹੈ, ਸਰੀਰ ਹੈ। ਪਰ ਭਾਈ ਗੁਰਦੇਵ ਸਿੰਘ ਦੀ ਇਹ ਬੜੀ ਖਾਸੀਅਤ ਸੀਗੀ ਕਿ ਜਿਉਂ-ਜਿਉਂ ਸਰਕਾਰ ਉਹਨਾਂ ਤੇ ਜ਼ੁਲਮ ਕਰਦੀ ਸੀ, ਜਿਉਂ-ਜਿਉਂ ਪਾਣੀ ਦਾ ਤਾਪਮਾਨ ਵੱਧਦਾ ਜਾਂਦਾ ਸੀਗਾ, ਤੇ ਉਹਨਾਂ ਨੇ ਆਪਣੇ ਮੁਖ ਤੋਂ ਹਾਏ ਦੁਹਾਈ ਨਹੀਂ ਕਹੀ, ਆਪਣੇ ਮੁਖ ਤੋਂ ਬਾਣੀ ਪੜ੍ਹਦੇ ਰਹੇ, ਬਾਣੀ ਗਾਉਂਦੇ, ਬਾਣੀ ਪੜ੍ਹਦੇ, ਵਾਹਿਗੁਰੂ ਦਾ ਜਾਪ ਕਰਦੇ। ਭਾਈ ਗੁਰਦੇਵ ਸਿੰਘ ਹੋਣੇ ਸ਼ਹੀਦ ਹੋ ਜਾਂਦੇ ਆ। ਸੁਭਾਵਿਕ ਗੱਲ ਇਹ ਸੀਗੀ ਕਿ ਪੁਲਿਸ ਨੇ ਹੁਣ ਕੋਈ ਨਾ ਕੋਈ ਤਾਂ ਝੂਠਾ ਮੁਕਾਬਲਾ ਬਣਾਉਣਾ ਹੀ ਸੀਗਾ।
ਕਿਤੇ ਨਾ ਕਿਤੇ ਉਹਨਾਂ ਦੀ ਲਾਸ਼ ਨੂੰ ਸੁੱਟਣਾ ਸੀਗਾ। ਪਰ ਰੱਬ ਦੀ ਖੇਡ ਇਹ ਬਣੀ ਕਿ ਕਿਸਮਤ ਨੇ ਸਾਥ ਦਿੱਤਾ ਕਿ ਪਰਿਵਾਰ ਉਸੇ ਦਿਨ ਥਾਣੇ ਪਹੁੰਚਿਆ ਤੇ ਥਾਣੇ ਵਿੱਚ ਜਾ ਕੇ ਪਰਿਵਾਰ ਨੂੰ ਭਾਈ ਗੁਰਦੇਵ ਸਿੰਘ ਦੇਬੂ ਦੀ ਲਾਸ਼ ਬਰਾਮਦ ਹੋ ਗਈ। ਨਹੀਂ ਤਾਂ ਬਹੁਤੇ ਲਾਸ਼ਾਂ ਐਸੀਆਂ ਵੀ ਹੈ ਪੰਜਾਬ 'ਚ ਜਿਹੜੀਆਂ ਮਿਲੀਆਂ ਹੀ ਨਹੀਂ ਸੀਗੀਆਂ ਨੌਜਵਾਨਾਂ ਦੀਆਂ। ਪਰ ਭਾਈ ਗੁਰਦੇਵ ਸਿੰਘ ਦੇਬੂ ਦੀ ਲਾਸ਼ ਜਦੋਂ ਪਰਿਵਾਰ ਨੂੰ ਮਿਲੀ ਤੇ ਉਹਨਾਂ ਦੀ ਲਾਸ਼ ਤੋਂ ਫਿਰ ਅੰਦਾਜ਼ਾ ਲਾਇਆ ਗਿਆ ਸੀਗਾ ਕਿ ਇਹਨਾਂ ਦੇ ਉੱਤੇ ਕਿੱਡਾ ਜ਼ੁਲਮ ਕੀਤਾ ਗਿਆ ਹੈ। ਜੇਲ੍ਹ 'ਚ ਮਾਰਿਆ ਗਿਆ, ਕੁੱਟਿਆ ਗਿਆ, ਕੇਸ ਪੁੱਟੇ ਗਏ, ਬਾਅਦ 'ਚ ਦੇਗੇ 'ਚ ਉਬਾਲਿਆ ਗਿਆ। ਉਹਨਾਂ ਦੀ ਲਾਸ਼ ਤੋਂ ਪਤਾ ਲੱਗਦਾ ਸੀਗਾ। ਸੋ ਐਸਾ ਜ਼ੁਲਮ ਸਮੇਂ ਦੀਆਂ ਸਰਕਾਰਾਂ ਨੇ ਨੌਜਵਾਨਾਂ ਤੇ ਕੀਤਾ ਆ, ਸੱਚ ਨੂੰ ਦਬਾਉਣ ਵਾਸਤੇ, ਸੱਚ ਦੀ ਆਵਾਜ਼ ਨੂੰ ਦਬਾਉਣ ਵਾਸਤੇ। ਪਰ ਭਾਈ ਗੁਰਦੇਵ ਸਿੰਘ ਦੇਬੂ ਚੜ੍ਹਦੀ ਕਲਾ 'ਚ ਰਹਿ ਕੇ ਸ਼ਹੀਦੀ ਦਾ ਜਾਮ ਪੀਂਦੇ ਆ। ਸੋ ਜ਼ਰੂਰ ਇਹ ਇਤਿਹਾਸ ਨੂੰ ਚੇਤੇ ਰੱਖੋ, ਜਿੱਥੇ ਜਿਹੜੇ ਰਸਤੇ ਤੇ ਸਾਡੇ ਗੁਰੂ ਪਾਤਸ਼ਾਹ ਤੁਰੇ ਆ, ਉਹਨਾਂ ਰਸਤਿਆਂ ਤੇ ਸਾਡੇ ਸਿੱਖ ਵੀ ਤੁਰੇ ਆ। ਸਾਡੇ ਸਿੱਖਾਂ ਨੇ ਕਦੇ ਵੀ ਕੋਈ ਕਦਮ ਪਿੱਛੇ ਨਹੀਂ ਪੁੱਟਿਆ। ਜੇ ਗੁਰੂ ਪਾਤਸ਼ਾਹ ਜੀ ਆਪ ਸ਼ਹੀਦ ਹੋਏ ਤੇ ਸਿੱਖ ਵੀ ਸ਼ਹੀਦ ਹੋਏ। ਜੇ ਗੁਰੂ ਪਾਤਸ਼ਾਹ ਜੀ ਨੇ ਸੀਸਗੰਜ ਸਾਹਿਬ ਬਣਾਇਆ ਤੇ ਸਿੱਖਾਂ ਨੇ ਸ਼ਹੀਦਗੰਜ ਸਾਹਿਬ ਬਣਾਏ। ਜੇ ਗੁਰੂ ਪਾਤਸ਼ਾਹ ਨੇ ਪੜ੍ਹਾਇਆ ਸੀਗਾ ਨਾ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਤਾਂ ਸਿੱਖਾਂ ਨੇ ਕਰਕੇ ਵੀ ਦਿਖਾਇਆ ਸੀਗਾ। ਸੋ ਅੱਜ ਦਾ ਆਪਾਂ ਨੇ ਇਤਿਹਾਸ ਇਹ ਸਾਂਝਾ ਕੀਤਾ ਹੈ, ਇਹ 3 ਜੁਲਾਈ 1987 ਦਾ ਸੀਗਾ, ਜਿੱਦਣ ਪੁਲਿਸ ਨੇ ਜ਼ੁਲਮ ਕਰਕੇ ਸਰਦਾਰ ਗੁਰਦੇਵ ਸਿੰਘ ਦੇਬੂ ਹੋਣਾਂ ਨੂੰ ਦੇਗੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਸੀਗਾ। ਸੋ ਜ਼ਰੂਰ ਇਤਿਹਾਸ ਦੇ ਵਰਕਿਆਂ ਨੂੰ ਚੇਤੇ ਰੱਖੋ, ਜ਼ਰੂਰ ਆਪਣਾ ਇਤਿਹਾਸ ਪੜ੍ਹੋ, ਜ਼ਰੂਰ ਆਪਣੇ ਯੋਧਿਆਂ ਦੀਆਂ ਇਹਨਾਂ ਕੁਰਬਾਨੀਆਂ ਨੂੰ, ਇਹਨਾਂ ਸ਼ਹੀਦੀਆਂ ਨੂੰ ਚੇਤੇ ਰੱਖੋ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਖਿਮਾ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।